ਔਲਿਆਂ ਦਾ ਇਹ ਅਚਾਰ ਨਾ ਖੱਟਾ ਹੋਊਗਾ, ਨਾ ਕਦੇ ਖਰਾਬ ਹੋਊਗਾ। ਇਹਦੇ ਲਈ 750 ਗ੍ਰਾਮ ਔਲੇ, 250 ਗ੍ਰਾਮ ਮਿਰਚਾਂ ਨੂੰ ਚੰਗੀ ਤਰ੍ਹਾਂ ਧੋ ਲਿਓ। ਕੜਾਈ ਵਿੱਚ ਪਾਇਓ ਪਾਣੀ, ਵਿੱਚ ਪਾ ਦਿਓ ਔਲੇ, ਅੱਧਾ ਚਮਚ ਨਮਕ ਦਾ ਪਾ ਕੇ 6 ਤੋਂ 7 ਮਿੰਟ ਪਕਾਇਓ, ਜਦੋਂ ਤੱਕ ਇਹ ਚੰਗੀ ਤਰ੍ਹਾਂ ਖੁੱਲ ਨਹੀਂ ਜਾਂਦੇ। ਫਿਰ ਛਾਨਣੀ ਵਿੱਚ ਪਾ ਕੇ ਇਹਨਾਂ ਨੂੰ ਬਾਹਰ ਕੱਢ ਲਿਓ। ਇਹਦਾ ਪਾਣੀ ਤੁਸੀਂ ਨਮਕ ਪਾ ਕੇ ਪੀ ਵੀ ਸਕਦੇ ਹੋ ਜਾਂ ਫਿਰ ਚਟਨੀ ਵਿੱਚ ਵਰਤ ਸਕਦੇ ਹੋ। ਉਸ ਤੋਂ ਬਾਅਦ ਇਹਨਾਂ ਨੂੰ 2-3 ਘੰਟੇ ਪੱਖੇ ਥੱਲੇ ਸੁਕਾਇਓ ਜਾਂ 1 ਘੰਟਾ ਧੁੱਪ ਵਿੱਚ ਰੱਖ ਦਿਓ। ਔਲਿਆਂ ਨੂੰ ਕਲੀਆਂ ਵਿੱਚ ਖੋਲ ਲਿਓ, ਮਿਰਚਾਂ ਨੂੰ ਕੱਟ ਲਿਓ। ਦਿੱਤੇ ਹੋਏ ਮਸਾਲੇ ਨੂੰ 2 ਮਿੰਟ ਲਈ ਸਲੋ ਫਲੇਮ ਤੇ ਰੋਸਟ ਕਰਿਓ। ਉਸ ਤੋਂ ਬਾਅਦ ਗੈਸ ਬੰਦ ਕਰਕੇ 1 ਚਮਚ ਪਾਇਓ ਰਾਈ ਦਾ। ਰਾਈ ਨੂੰ ਜ਼ਿਆਦਾ ਨਾ ਪਕਾਇਓ, ਨਹੀਂ ਤਾਂ ਅਚਾਰ ਕੌੜਾ ਹੋ ਜਾਊਗਾ। ਜਦੋਂ ਹੀ ਮਸਾਲੇ ਠੰਡੇ ਹੋ ਗਏ, ਜੱਗ ਵਿੱਚ ਪਾ ਕੇ 1 ਚਮਚ ਪਾਇਓ ਰੰਗ ਵਾਲੀ ਦੇਗੀ ਮਿਰਚ, 1 ਚਮਚ ਹਲਦੀ, 1.5 ਚਮਚ ਨਮਕ ਦਾ, ਅੱਧਾ ਚਮਚ ਹਿੰਗ ਦਾ, ਦਰਦਰਾ ਜਿਹਾ ਮਸਾਲਿਆਂ ਨੂੰ ਪੀਸ ਲਿਓ। ਉਸ ਤੋਂ ਬਾਅਦ ਖੁੱਲੇ ਜਿਹੇ ਭਾਂਡੇ ਵਿੱਚ ਪਾ ਲਿਓ ਔਲੇ, ਵਿੱਚੇ ਪਾ ਲਿਓ ਮਿਰਚਾਂ। ਉਸ ਤੋਂ ਬਾਅਦ ਉੱਪਰ ਪਾ ਦਿਓ ਤਿਆਰ ਕੀਤਾ ਹੋਇਆ ਮਸਾਲਾ। ਫਿਰ 1 ਚਮਚ ਪਾਵਾਂਗੇ ਅਜਵੈਨ ਦਾ, 1 ਚਮਚ ਪਾ ਲਿਓ ਕਲੌਂਜੀ ਦਾ। ਸਾਰੇ ਮਸਾਲਿਆਂ ਨੂੰ ਮਿਕਸ ਕਰ ਲਿਓ। ਫਿਰ 250 ਗ੍ਰਾਮ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਕੇ ਠੰਡਾ ਕਰ ਲਿਆ ਸੀ। ਸਾਰਾ ਤੇਲ ਹੀ ਅਚਾਰ ਵਿੱਚ ਪਾਵਾਂਗੇ, ਘੱਟ ਤੇਲ ਬਿਲਕੁਲ ਨਾ ਰੱਖਿਓ। ਕਈ ਵਾਰੀ ਘੱਟ ਤੇਲ ਹੋਣ ਕਰਕੇ ਵੀ ਅਚਾਰ ਖਰਾਬ ਹੋ ਜਾਂਦਾ ਹੈਗਾ। ਉਸ ਤੋਂ ਬਾਅਦ ਇੱਕ ਕੱਚ ਦੇ ਜਾਰ ਨੂੰ ਜਾਂ ਤਾਂ ਘੰਟਾ ਧੁੱਪੇ ਰੱਖ ਦਿਓ ਜਾਂ ਫਿਰ ਇਹਨੂੰ ਥੋੜੀ ਜਿਹੀ ਹਿੰਗ ਤੇ ਲਸਣ ਦੇ ਛਿਲਕੇ ਦਾ ਹਲਕਾ ਜਿਹਾ ਧੂਆਂ ਦੇ ਕੇ ਇਹਦੇ ਵਿੱਚ ਅਚਾਰ ਪਾ ਕੇ ਰੋਜ਼ਾਨਾ ਹੀ ਇੱਕ ਵਾਰ ਜਾਰ ਨੂੰ ਜ਼ਰੂਰ ਹਿਲਾਇਓ, ਪਰ ਇਹਦੇ ਪਾਣੀ ਬਿਲਕੁਲ ਨੇੜੇ ਨਾ ਲੱਗਣ ਦਿਓ, ਅਚਾਰ ਕਦੇ ਖਰਾਬ ਨਹੀਂ ਹੋਊਗਾ।